ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ 77ਵਾਂ ਆਜ਼ਾਦੀ ਦਿਵਸ ਮਨਾਇਆ ਗਿਆ। ਇਸ ਮੌਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਰਦਾਰ ਹਰਪ੍ਰੀਤ ਸਿੰਘ ਸੂਦਨ IAS ਨੇ ਤਿਰੰਗਾ ਝੰਡਾ ਲਹਿਰਾਇਆ ਅਤੇ NCC ਦੀਆਂ ਟੁਕੜੀਆਂ ਨੇ ਪਰੇਡ ਕਰਕੇ ਉਹਨਾਂ ਨੂੰ ਸਲਾਮੀ ਦਿੱਤੀ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੱਤੀਆਂ।
15 ਅਗਸਤ 2024 ਨੂੰ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਸਾਰੇ ਵਾਸੀਆਂ ਨੂੰ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਸਾਰੇ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹਾਂਗਾ ਕਿ ਅਸੀਂ 77ਵਾਂ ਆਜ਼ਾਦੀ ਦਿਵਸ ਅੱਜ ਬੜੇ ਵੱਡੇ ਹੁੰਗਾਰੇ ਨਾਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿੱਚ ਮਨਾਇਆ ਹੈਗਾ। ਇਹ ਜਿਹੜਾ ਸਾਨੂੰ ਆਜ਼ਾਦੀ ਮਿਲੀ ਹੈ, ਇਹ ਬਹੁਤ ਬਲੀਦਾਨਾਂ ਦੇ ਉੱਤੇ ਮਿਲੀ ਹੈ। ਸਾਡੇ ਪੰਜਾਬ ਦੇ ਖਾਸ ਕਰਕੇ ਬਲੀਦਾਨ ਪੂਰੇ ਦੇਸ਼ ਵਿੱਚ ਪਹਿਲੇ ਨੰਬਰ ਤੇ ਰਹੇ ਹੈ। ਪੰਜਾਬੀਆਂ ਨੇ ਹਮੇਸ਼ਾ ਮੋਹਰੀ ਹੋ ਕੇ ਜਿਹੜਾ ਹੈ ਆਜ਼ਾਦੀ ਦੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਇਆ। ਉਸ ਤੋਂ ਬਾਅਦ ਅਸੀਂ ਸੰਤਾਪ ਵੀ ਬਹੁਤ ਭੋਗਿਆ, ਚਾਹੇ ਉਹ ਵੰਡ ਦਾ ਸੰਤਾਪ ਹੋਵੇ, ਚਾਹੇ ਉਸ ਤੋਂ ਬਾਅਦ ਜੋ 84 ਚ ਹੋਇਆ ਜਾਂ ਉਸ ਤੋਂ ਬਾਅਦ ਜਿਹੜਾ ਇੱਕ ਕਾਲਾ ਸਮਾਂ ਸਾਡੇ ਤੇ ਨਿਕਲਿਆ ਹੈਗਾ ਟੈਰਰਿਜ਼ਮ ਦਾ। ਅੱਜ ਅਸੀਂ ਇੱਕ ਹੋਰ ਬਹੁਤ ਹੀ ਵੱਡੇ ਦੁਖਾਂਤ ਚੋਂ ਨਿਕਲ ਰਹੇ ਹਾਂ, ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਵਿੱਚ ਵਗ ਰਿਹਾ। ਇਸ ਆਜ਼ਾਦੀ ਦਿਹਾੜੇ ਤੇ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਅਸੀਂ ਨਸ਼ਿਆਂ ਵਿਰੋਧੀ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ, ਉਹਦੇ ਵਿੱਚ ਸਾਰੇ ਇੱਕ ਦੂਜੇ ਨਾਲ ਹੱਥ ਮਿਲਾ ਕੇ ਇਹਨੂੰ ਜੜ੍ਹੋਂ ਪੱਟਣ ਲਈ ਉਪਰਾਲੇ ਕਰੀਏ ਤੇ ਜਿਹੜਾ ਛੇਵਾਂ ਵਗਦਾ ਦਰਿਆ ਹੈ, ਇਹਨੂੰ ਖਤਮ ਕਰੀਏ। ਇਸ ਦੇ ਨਾਲ ਹੀ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਜੋ ਹੁਣ ਸਾਡੇ ਕਿਸਾਨ ਭਰਾ ਹੈਗੇ ਆ, ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਪਰਾਲੀ ਸਾੜਨ ਦਾ ਹਰ ਸਾਲ ਜੋ ਇੱਕ ਬਹੁਤ ਹੀ ਦੁਖਾਂਤ ਕਰਦੇ ਆ, ਜਿਹਦੇ ਨਾਲ ਆਪਣੇ ਖੇਤਾਂ ਦੇ ਜੀਵ ਜੰਤੂ, ਆਪਣੀ ਆਬੋ ਹਵਾ, ਦੇਸ਼ ਦੀ ਆਬੋ ਹਵਾ ਨੂੰ ਅਸੀਂ ਪ੍ਰਦੂਸ਼ਿਤ ਕਰਦੇ ਹਾਂ, ਉਹਨਾਂ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗਾ ਵੀ ਐਤਕੀ ਪਰਾਲੀ ਸਾਂਭੀਏ, ਨਾ ਕਿ ਸਾੜੀਏ। ਤੇ ਆਜ਼ਾਦੀ ਦੇ ਜਿਹੜੇ 77ਵੇਂ ਵਰ੍ਹੇਗੰਢ ਤੇ ਸਾਰਿਆਂ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਨਾਗਰਿਕ ਹੋਣ ਦੀ ਮੈਂ ਇੱਕ ਵਾਰੀ ਦੁਬਾਰਾ ਯਾਦ ਕਰਾਉਣਾ ਚਾਹਾਂਗਾ। ਇਸ ਦੇ ਨਾਲ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸ਼ੁਭਕਾਮਨਾਵਾਂ।